ਡੇਲੀ ਕੰਮ ਤੇ ਜਾਣਾ ਹੁੰਦਾ ਹੈ। ਬਰਸਾਤਾਂ ਦੇ ਦਿਨਾਂ 'ਚ ਇੱਥੇ ਬਹੁਤ ਦਿੱਕਤ ਹੋ ਗਈ। ਪਿਛਲੇ ਸਾਲ ਪੁਲ ਰੁੜ ਗਏ ਦਾ ਇੱਥੋਂ ਦੀ ਤੇ ਸੜਕ ਵੀ ਬਣਾਈ, ਉੱਥੇ ਫੇਰ ਟੋਏ ਪੈ ਗਏ ਦੇ ਆ ਉੱਪਰ ਪਿੱਛੇ ਵੀ। ਹਲੀ ਜਸਟ ਹਲੀ ਮਹੀਨਾ ਵੀ ਨਹੀਂ ਹੋਇਆ ਸੜਕ ਬਣਾਏ ਦੇ ਨੂੰ।
ਉਧਰਲੇ ਪਾਸੇ ਕੈਮਰਾ ਮਾਰਿਓ ਪਰੇ, ਉਹ ਕੰਡਾ ਕੰਡਾ ਜਿਹੜਾ ਸਾਰਾ ਹੀ ਰੁੜਿਆ ਪਿਆ। ਹੋਣ ਦੇ ਬਾਵਜੂਦ ਵੀ ਜਿਹੜਾ ਨਾ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਇੱਧਰ ਧਿਆਨ ਦੇਣ ਡਿਆ ਤੇ ਨਾ ਹੀ ਕਾਰਪੋਰੇਸ਼ਨ ਵਾਲੇ ਇੱਧਰ ਧਿਆਨ ਦੇਣ ਦੇ। ਮੰਗ ਸਰ ਇਹ ਕਰਨੇ ਆ ਵੀ ਇਹ ਜਿਹੜਾ ਇਹਦਾ ਜਿਹੜੀ ਉਸਾਰੀ ਕੀਤੀ ਜਾਏ ਤੇ ਜਲਦੀ ਤੋਂ ਜਲਦੀ ਇਹਦਾ ਵਧੀਆ ਤਰੀਕੇ ਨਾਲ ਜਿਹੜਾ ਹੱਲ ਕੀਤਾ ਜਾਏ, ਤਾਂ ਕਿ ਜੇ ਕੋਈ ਵੱਡਾ ਹਾਦਸਾ ਹੋਣ ਤੋਂ ਜਿਹੜਾ ਰੁਕਿਆ ਜਾ ਸਕੇ।
बारिश आया था, पूरा पानी आया, बंदिश के अंदर चला गया था।
अभी तक हल कोई
कोई हल नहीं इसका हुआ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਹਾਂਜੀ ਭਾਈ, ਕੀ ਨਾਮ ਆ ਆਪਣਾ?
ਭਾਈ, ਮੇਰਾ ਨਾਮ ਸੋਨੂ, ਮੈਂ ਉੱਪਰਲੇ ਮਨਵਾਲ ਤੋਂ ਆਉਣਾ, ਇੱਥੋਂ ਡੇਲੀ ਕੰਮ ਤੇ ਜਾਣਾ ਹੁੰਦਾ ਹੈ। ਬਰਸਾਤਾਂ ਦੇ ਦਿਨਾਂ 'ਚ ਇੱਥੇ ਬਹੁਤ ਦਿੱਕਤ ਹੋ ਗਈ। ਪਿਛਲੇ ਸਾਲ ਪੁਲ ਰੁੜ ਗਏ ਦਾ ਇੱਥੋਂ ਦੀ ਤੇ ਸੜਕ ਵੀ ਬਣਾਈ, ਉੱਥੇ ਫੇਰ ਟੋਏ ਪੈ ਗਏ ਦੇ ਆ ਉੱਪਰ ਪਿੱਛੇ ਵੀ। ਹਲੀ ਜਸਟ ਹਲੀ ਮਹੀਨਾ ਵੀ ਨਹੀਂ ਹੋਇਆ ਸੜਕ ਬਣਾਏ ਦੇ ਨੂੰ, ਉਹ 'ਚ ਟੋਏ ਪੈ ਗਏ ਦੇ ਆ ਤੇ ਕਈ ਹਾਦਸੇ ਹੋ ਚੁੱਕੇ ਦੇ ਇੱਥੇ। ਤੇ ਇੰਨੀ ਵਾਰ ਤੇ ਲੋਕਾਂ ਨੂੰ ਕਹਿ ਕੂ ਕੇ ਵੀ, ਸਭ ਨੂੰ ਕਹਿ ਕੇ, ਜਿਹੜੇ ਰਾਜਨੀਤੀ ਬੰਦੇ ਉੱਥੇ ਵੀ ਆਪਣੀ ਰਾਜਨੀਤੀ ਗਰਮ ਕਰਦੇ ਆ, ਆਂਦਾ ਕੋਈ ਵੀ ਨਹੀਂ ਇੱਥੇ ਜੀ। ਤੇ ਮੰਗ ਇਹੀ ਕਰਨੇ ਆ ਕਿ ਹੁਣ ਇੱਥੋਂ ਦੀ ਚੱਜ ਦਾ ਕੋਈ ਰੋਡ ਬਣਾਇਆ ਜਾਏ ਕਿ ਆਰ ਪਾਰ ਟੱਪਣ ਵਾਸਤੇ ਕੋਈ ਸੋਲੂਸ਼ਨ ਹੋਏ।
ਕੀ ਨਾਮ ਆ ਆਪਣਾ?
ਮੇਰਾ ਨਾਮ ਅਮਿਤ ਕੁਮਾਰ ਹੈ ਤੇ ਮੈਂ ਪਿੰਡ ਮਨਵਾਲ ਦਾ ਰਹਿਣ ਵਾਲਾ ਹਾਂ। ਤੇ ਇੱਥੇ ਸੜਕ ਦੇ ਕੰਮ ਤੇ ਜਾਣ ਲਈ ਦੇਰ ਹੋ ਜਾਂਦੀ ਹੈ, ਕਈ ਵਾਰ ਹਾਦਸਾ ਵੀ ਹੋ ਜਾਂਦਾ ਹੈ, ਪਰ ਸਰਕਾਰ ਇੱਥੇ ਦੇਖਦੀ ਨਹੀਂ ਹੈ, ਕਿਉਂਕਿ ਬੱਚੇ ਜਾ ਰਹੇ ਹੁਣ, ਐਨਸੀਸੀ ਦੇ ਬੱਚੇ ਜਾ ਰਹੇ ਆ ਇੱਥੋਂ, ਪਰ ਆਉਣ ਜਾਣ ਦਾ ਕਿ ਇਹ ਬਣਾਇਆ ਨਹੀਂ ਹਾਲੇ ਤੱਕ ਕਿਸੇ ਨੇ ਵੀ ਇਹ। ਕਿਉਂਕਿ ਹਰ ਵਾਰ ਬੰਦੇ ਡਿੱਗਦੇ ਰਹਿੰਦੇ ਆ ਇੱਥੇ। ਸਰਕਾਰ ਨੂੰ ਚਾਹੀਦਾ ਹੈ ਕਿ ਇਸ ਬਾਰੇ ਖਿਆਲ ਰੱਖਿਆ ਜਾਏ।
ਮੇਰਾ ਨਾਮ ਸੁਨੀਲ ਪ੍ਰਧਾਨ, ਸ਼ੀਲਾ ਲਮੀਣੀ ਕਹਿੰਦੇ ਮੈਨੂੰ ਜੀ। ਤੇ ਮੈਂ
ਇਸ ਵੇਲੇ ਬਰਸਾਤ ਦੀ ਵਜ੍ਹਾ ਨਾਲ?
ਬਰਸਾਤ ਦੀ ਵਜ੍ਹਾ ਨਾਲ ਸਰ ਤੁਸੀਂ ਦਿਖਣੇ ਡਏ ਹੋ। ਇਹ ਤਾਂ ਮੈਨੂੰ ਲੱਗਦਾ ਪਠਾਨਕੋਟ ਦਾ ਜਿਹੜਾ ਵਾਟਰਫਾਲ ਬਣਿਆ ਪਿਆ। ਇੱਥੇ ਬਹੁਤ ਮਾੜੇ ਹਾਲਾਤ ਆ। ਪ੍ਰਸ਼ਾਸਨ ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਕਿਹੜੀ ਕੁੰਭਕਰਨੀ ਨੀਂਦ ਸੁੱਤੇ ਦਾ। ਇੱਥੇ ਕੋਈ ਵੱਡਾ ਹਾਦਸਾ ਹੋ ਜਾਏ, ਕੋਈ ਮਰ ਮਰਾ ਜਾਏ, ਮੈਨੂੰ ਲੱਗਦਾ ਇਹਨਾਂ ਨੇ ਖਰੇ ਫਿਰ ਫਿਰ ਉਹਦੇ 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 ਬਾਅਦ ਚ ਜਿਹੜਾ ਇਹਦੇ ਪਾਸੇ ਧਿਆਨ ਦੇਣਗੇ। ਸਰ, ਬੜੀ ਸ਼ਰਮ ਵਾਲੀ ਗੱਲ ਆ, ਨਾ ਕਾਰਪੋਰੇਸ਼ਨ ਇਹਦੇ ਤੇ ਕੰਮ ਕਰਨ ਦੀ ਤੇ ਨਾ ਹੀ ਪੰਜਾਬ ਸਰਕਾਰ ਇਹਦੇ ਤੇ ਕੰਮ ਕਰਨ ਕਰਨ ਦੀ। ਪੰਜਾਬ ਸਰਕਾਰ ਆ ਜਿਹੜੀ, ਗੱਲਾਂ ਤੇ ਉਹ ਵੀ ਬੜੀਆਂ ਬੜੀਆਂ ਕਰਨ ਦੀ ਆ। ਕੀ ਪੰਜਾਬ ਦੇ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਇਧਰੋਂ ਲੰਘਦੇ ਨਹੀਂ? ਉਹਨਾਂ ਉਹਨਾਂ ਨੂੰ ਕੱਖ ਨਹੀਂ ਪਤਾ ਵੀ ਇੱਥੇ ਇੱਥੇ ਕੀ ਹੋਣ ਡਿਆ, ਕੀ ਨਹੀਂ ਹੋਣ ਡਿਆ। ਬੜੇ ਦੁੱਖ ਵਾਲੀ ਗੱਲ ਆ ਵੀ ਅੱਜ ਤੋਂ ਕੋਈ ਸਾਲ ਹੀ ਹੋ ਚੱਲਿਆ। ਤੁਸੀਂ ਉਧਰਲੇ ਪਾਸੇ ਕੈਮਰਾ ਮਾਰਿਓ ਪਰੇ, ਉਹ ਕੰਡਾ ਕੰਡਾ ਜਿਹੜਾ ਸਾਰਾ ਰੁੜਿਆ ਪਿਆ।
ਤੇ ਇੰਨੀ ਜ਼ਿਆਦਾ ਜਿਹੜੀ ਰੋਡ ਦੀ ਸੜਕ ਦੀ ਬੱਤਰ ਹਾਲਤ ਹੋਣ ਦੇ ਬਾਵਜੂਦ ਵੀ ਜਿਹੜਾ ਨਾ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਇੱਧਰ ਧਿਆਨ ਦੇਣ ਡਿਆ ਤੇ ਨਾ ਹੀ ਕਾਰਪੋਰੇਸ਼ਨ ਵਾਲੇ ਇੱਧਰ ਧਿਆਨ ਦੇਣ ਦੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਰ ਇਹ ਕਰਨੇ ਆ ਵੀ ਇਹ ਜਿਹੜਾ ਇਹਦਾ ਜਿਹੜੀ ਉਸਾਰੀ ਕੀਤੀ ਜਾਏ ਤੇ ਜਲਦੀ ਤੋਂ ਜਲਦੀ ਇਹਦਾ ਵਧੀਆ ਤਰੀਕੇ ਨਾਲ ਜਿਹੜਾ ਹੱਲ ਕੀਤਾ ਜਾਏ, ਤਾਂ ਕਿ ਜੇ ਕੋਈ ਵੱਡਾ ਹਾਦਸਾ ਹੋਣ ਤੋਂ ਜਿਹੜਾ ਰੋਕਿਆ ਜਾ ਸਕੇ। ਜਾਂ ਪ੍ਰਸ਼ਾਸਨ ਇੰਤਜ਼ਾਰ ਕਰਨ ਡਿਆ ਕਿ ਕਿਸੇ ਦਾ ਬੱਚਾ ਕੋਈ ਰੁੜ ਜਾਏਗਾ, ਕੋਈ ਇੱਥੇ ਮਰ ਜਾਏਗਾ, ਕੋਈ ਇੱਥੇ ਹਾਦਸਾ ਹੋ ਜਾਏਗਾ, ਉਹਦੇ ਬਾਅਦ ਇਹਨਾਂ ਨੇ ਕੰਮ ਚਾਲੂ ਕਰਨਾ। ਬਹੁਤ ਮਾੜੀ ਗੱਲ ਆ। ਮੈਂ ਕਹਿੰਦਾ ਵੀ ਜਿੰਨੇ ਵੀ ਸਰਕਾਰਾਂ ਦੇ ਜਿਹੜੇ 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 ਦਾਅਵੇ ਕਰਦੀ ਆ ਐਵੇਂ ਝੂਠੇ, ਅਸੀਂ ਇਹ ਕਰਤਾ, ਅਸੀਂ ਉਹ ਕਰਤਾ, ਅਸੀਂ ਨਹੀਂ ਇਹਨਾਂ ਨੂੰ ਮੰਨਦੇ। ਪ੍ਰੈਕਟੀਕਲੀ ਤੁਸੀਂ ਆਪ ਆਪ ਦੇਖੋ, ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਪਾਣੀ ਰੁਕਿਆ ਪਿਆ, ਜਗ੍ਹਾ ਜਗ੍ਹਾ ਬੜੇ ਮਾੜੇ। ਹੁਣ ਮੈਂ ਹੀ ਲੰਘਣਾ ਇਧਰੋਂ, ਸਾਡੀ ਵਰਕਸ਼ਾਪ ਇੱਧਰ ਮੋਟਰਸਾਈਕਲਾਂ ਦੀ, ਮੇਰੇ ਛੋਟੇ ਭਰਾਵਾਂ ਦਾ ਕੰਮ ਆ, ਤੇ ਮੈਨੂੰ ਮੈਂ ਇੱਥੇ ਲੋ- ਮੈਂ ਰੁਕ ਗਿਆ, ਮੈਂ ਡਰ ਗਿਆ। ਮੈਂ ਮੈਂ ਭਰਾਵਾ ਆਪਣੀ ਜਾਨ ਥੋੜੀ ਮਾਰੀ ਆ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਤੇ ਤੁਹਾਡੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਪ੍ਰੈਸ ਵਾਲਿਆਂ ਦਾ, ਜਿਨ੍ਹਾਂ ਨੇ ਜਿਹੜੀ ਸਾਡੀ ਗੱਲ ਜਿਹੜੀ ਉੱਥੋਂ ਤੱਕ ਪ੍ਰਸ਼ਾਸਨ, ਮੈਂ ਕਹਿੰਦਾ ਪ੍ਰਸ਼ਾਸਨ ਤੱਕ ਪਹੁੰਚਾਓ, ਇਹਦਾ ਜਲਦੀ ਤੋਂ ਜਲਦੀ ਹੱਲ ਕਰਾਓ। ਜੈ ਹਿੰਦ, ਜੈ ਭਾਰਤ।
क्या नाम क्या आपका?
मेरा नाम सज्जन कुमार है।
संजय जी, ये अ, यहाँ पे कब से ये प्रॉब्लम चल रही है?
ये बहुत दिन से ऐसी है, काफी टाइम से है।
अ, जब भी बरसात का मौसम आता है, ऐसे हालात?
ऐसी रहता है, उधर टूट भी उधर टूट भी गया, एक बार इधर बंदे भी फंस गया था। ऐसी बारिश आया था, पूरा पानी आया, बंदिश के अंदर चला गया था।
अभी तक हल कोई नहीं?
कोई हल नहीं इसका हुआ।